ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, S M Z News ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਕੱਲ੍ਹ ਦੇ ਵਿੱਚ ਲੋਕਾਂ ਦੀ ਮਾਨਸਿਕਤਾ ਇੰਨੀ ਜ਼ਿਆਦਾ ਹੇਠਾਂ ਡਿੱਗ ਜਾਵੇਗੀ ਕਿ ਸੋਚਿਆ ਵੀ ਨਹੀਂ ਜਾ ਸਕਦਾ ਸੀ। ਇੱਕ ਅਜਿਹਾ ਮਾਮਲਾ ਜਿਸ ਨੂੰ ਦੇਖ ਕੇ ਤੁਹਾਡੇ ਵੀ ਰੂਹ ਕੰਡੇ ਖੜੇ ਹੋ ਜਾਣਗੇ, ਕਿਉਂਕਿ ਮਾਮਲਾ ਸ਼੍ਰੀ ਮੁਕਤਸਰ ਸਾਹਿਬ ਜਲਾਲਾਬਾਦ ਰੋਡ ਦਾ ਹੈ, ਜਿੱਥੇ ਇੱਕ ਵਿਅਕਤੀ ਦੇ ਉੱਪਰ ਗੇਟ ਚੋਰੀ ਦੇ ਇਲਜ਼ਾਮ ਲਗਾਏ ਜਾਂਦੇ ਨੇ। ਫਿਰ ਉਸ ਨੂੰ ਘਰੋਂ ਚੱਕ ਕੇ ਲੈ ਜਾਇਆ ਜਾਂਦਾ ਹੈ, ਜਿਸ ਤੋਂ ਬਾਅਦ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਦੇ ਉੱਪਰ ਹਮਲਾ ਕੀਤਾ ਜਾਂਦਾ ਹੈ, ਉਸ ਨੂੰ ਜ਼ਖਮੀ ਕੀਤਾ ਜਾਂਦਾ ਹੈ ਅਤੇ ਹੱਦ ਉਦੋਂ ਪਾਰ ਹੋ ਜਾਂਦੀ ਹੈ ਜਦੋਂ ਉਸ ਦੇ ਉੱਪਰ ਅਣਮਨੁੱਖੀ ਤਸ਼ੱਦਦ ਕੀਤੀ ਜਾਂਦੀ ਹੈ, ਉਦੋਂ ਜਦੋਂ ਟਰੱਕ ਦੇ ਪਿੱਛੇ ਰੱਸੀ ਨਾਲ ਬੰਨ੍ਹ ਕੇ ਉਸ ਨੂੰ ਘੜੀਸਿਆ ਜਾਂਦਾ ਹੈ। ਇਹ ਬਹੁਤ ਹੀ ਮਾੜੀ ਘਟਨਾ ਹੈ ਜਿਸ ਨੂੰ ਦੇਖ ਕੇ ਹਰ ਕੋਈ ਤਰਾਹੀ ਤਰਾਹੀ ਕਰ ਰਿਹਾ ਕਿ ਆਖਿਰ ਇਹ ਕੌਣ ਲੋਕ ਨੇ ਜੋ ਇਸ ਤਰ੍ਹਾਂ ਕਿਸੇ ਵੀ ਵਿਅਕਤੀ ਦੇ ਨਾਲ ਇਸ ਤਰ੍ਹਾਂ ਅਣਮਨੁੱਖੀ ਤਸ਼ੱਦਦ ਕਰ ਰਹੇ ਨੇ। ਜ਼ਖਮੀ ਵਿਅਕਤੀ ਉਹਨਾਂ ਵਿਅਕਤੀਆਂ ਨੂੰ ਤਰਲੇ ਪਾ ਰਿਹਾ ਸੀ ਕਿ ਮੈਨੂੰ ਛੱਡ ਦਿਓ, ਲੇਕਿਨ ਵਿਅਕਤੀਆਂ ਨੇ ਉਸ ਦੇ ਵੱਲੋਂ ਇੱਕ ਨਾ ਸੁਣੀ, ਉਸ ਦੇ ਨਾਲ ਅਣਮਨੁੱਖੀ ਤਸ਼ੱਦਦ ਲਗਾਤਾਰ ਕਰਦੇ ਰਹੇ, ਜਿਸ ਦੀਆਂ ਮੌਕੇ ਦੀਆਂ ਵੀਡੀਓ ਵੀ ਸਾਹਮਣੇ ਆ ਗਈਆਂ ਨੇ। ਜੋ ਵੀਡੀਓ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ ਕਿ ਇਸ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਨੌਜਵਾਨ ਦੇ ਉੱਤੇ ਅਤਿਆਚਾਰ ਕੀਤਾ ਜਾ ਰਿਹਾ ਹੈ। ਜਦੋਂ ਇਸ ਮਾਮਲੇ ਦੇ ਬਾਰੇ ਨੌਜਵਾਨ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੀ ਕੁਝ ਦੱਸਿਆ, ਕਿਸ ਤਰ੍ਹਾਂ ਉਸ ਦੇ ਉੱਤੇ ਇਲਜ਼ਾਮ ਲੱਗੇ, ਕਿਸ ਤਰ੍ਹਾਂ ਉਹ ਘਰੋਂ ਚੱਕ ਕੇ ਲੈ ਜਾਇਆ ਗਿਆ, ਇਹ ਸਾਰੀ ਵਾਰਦਾਤ ਕਿਸ ਤਰ੍ਹਾਂ ਹੋਈ ਹੈ, ਤੁਸੀਂ ਆਪ ਹੀ ਸੁਣ ਲਵੋ।
ਕੀ ਨਾਮ ਹੈ ਤੁਹਾਡਾ?
ਸੋਨੂ।
ਕਿੱਥੋਂ ਦੇ ਰਹਿਣ ਵਾਲੇ ਹੋ?
ਜਲਾਲਾਬਾਦ ਰੋਡ ਦਾ।
ਅਹ ਕੀ ਗੱਲ ਹੋਈ ਹੈ?
ਇਹ ਦੋ ਢਾਈ ਵਜੇ ਮੈਨੂੰ ਚੱਕ ਕੇ ਲੈ ਗਏ। ਮੈਨੂੰ ਕਹਿੰਦੇ ਆ ਤੇ ਕਹਿੰਦੇ ਬਈ ਕੋਈ ਪੁੱਛਤਾਛ ਕਰਨੀ ਆ। ਲੈ ਕੇ ਗਏ ਮੈਨੂੰ, ਕਾਪੇ ਸੀ ਇਹਨਾਂ ਕੋਲੇ ਤੇ ਦਸਤੇ ਦੁਸਤੇ ਸੀਗੇ, ਕਾਰ 'ਚ ਬਹਾ ਲਿਆ ਮੈਨੂੰ ਇਹਨਾਂ ਨੇ। ਉੱਥੇ ਗੁਰੂ ਨਾਨਕ ਕੰਧ ਕੋਲੇ ਲਿਆ ਕੇ ਬਈ ਇਹਨਾਂ ਨੇ ਮੇਰੇ ਕਾਪਾ ਕੂਪਾ ਮਾਰਿਆ ਤੇ ਮੇਰੇ ਹੱਥ 'ਚ ਇੱਥੇ ਮਾਰਿਆ ਕਾਪਾ, ਮੇਰੇ ਬਾਹਾਂ 'ਚ ਡੰਡੇ ਡੁੰਡੇ ਮਾਰੇ, ਮੇਰੇ ਪਿੱਛੇ ਪਿੱਛੇ ਮਾਰਿਆ ਪੱਟਾ ਪੁੱਟਾ ਚੰਗੀ ਤਰ੍ਹਾਂ। ਫਿਰ ਮੈਨੂੰ ਉੱਧਰ ਲੈ ਗਏ ਜਿੱਧਰ ਘੋੜਾ ਵਾਲੀ ਮੰਡੀ ਵੀ ਲੈ ਗਏ, ਫਿਰ ਮੈਨੂੰ ਉੱਥੇ ਕੁੱਟਿਆ। ਫਿਰ ਸ਼ਾਮ ਨੂੰ ਸਾਢੇ ਅੱਠ ਨੌ ਵਜੇ ਮੈਨੂੰ ਅੱਠ ਕੋਟੀ ਰੋਡ ਤੇ ਮੈਨੂੰ ਲਿਆ ਕੇ ਬਹੁਤ ਜ਼ਿਆਦੇ ਬਹੁਤ ਜ਼ਿਆਦਾ ਬੁਰਾ ਹਾਲ ਕਰਿਆ, ਇੱਟਾਂ ਰੱਖ ਰੱਖ ਕੇ ਮੈਨੂੰ ਕੁੱਟ, ਮਾਰ ਮਾਰ ਰੱਖ ਰੱਖ ਕੇ ਮੈਨੂੰ ਡੰਡਿਆਂ ਨਾਲ ਕੁੱਟਿਆ ਜੀ।
ਕਿਹਨੇ ਕੁੱਟਿਆ?
ਚਾਰ ਚਾਰ ਜਣੇ ਸੀਗੇ ਜੀ।
ਕੌਣ ਸੀ ਜਾਣ?
ਤੇ ਇੱਕ ਦਾ ਨਾਂ ਸੀਗਾ ਕਰਨ, ਇੱਕ ਦਾ ਨਾਂ ਸੀਗਾ ਰੀਸ, ਇੱਕ ਦਾ ਨਾਂ ਸੀਗਾ ਜੱਗਾ ਤੇ ਇੱਕ ਦਾ ਨਾਂ ਬੂਟਾ ਸੀਗਾ।
ਘਰੋਂ ਲੈ ਕੇ ਗਏ ਸੀ?
ਹਾਂਜੀ, ਤੇ ਤੇ ਦੋ ਤਿੰਨ ਜਣਿਆਂ ਦੇ ਨਾਂ ਨਹੀਂ ਪਤਾ ਹੈਗਾ, ਛੇ ਸੱਤ ਜਣੇ ਸੀਗੇ ਜੀ ਇਹ।
ਕੁੱਟਿਆ ਕਿਉਂ ਤੈਨੂੰ?
ਵੈਸੇ ਹੀ ਕੁੱਟਿਆ ਵੀ ਕੋਈ ਲੈ ਕੇ ਘਰੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਨਹੀਂ ਕੋਈ ਲੜਾਈ ਹੋਈ ਹੋਣੀ ਆ ਜਾਂ ਕੁਝ ਹੋਰ ਹੋਇਆ?
ਨਾ ਜੀ, ਕੋਈ ਉਹ ਜੀ ਕੋਈ ਰੰਜਿਸ਼ ਨਹੀਂ ਇਹਨਾਂ ਨਾਲ, ਕੋਈ ਉਹ ਜੀ ਨਹੀਂ। ਲਿਆ ਕੇ ਬਈ ਇਹਨਾਂ ਨੂੰ ਉੱਥੇ ਆ ਕੇ ਬਈ ਢਾਹ ਲਿਆ ਮੈਨੂੰ।
ਕੋਈ ਗੱਟਿਆ ਕੁੱਟਿਆ ਨਹੀਂ ਸੀ, ਕੋਈ ਗੱਲ ਐਸੀ?
ਹਾਂਜੀ, ਕਹਿੰਦੇ ਸਾਡੇ ਗੱਟੇ ਲੈ ਗਏ, ਐਂ ਕਰਕੇ ਜਿਉਂ ਕਰਕੇ। ਮੈਂ ਕਿਹਾ ਜੀ ਤੁਸੀਂ ਪੜਤਾਲ ਕਰੋ, ਠੀਕ ਆ। ਦੋ ਢਾਈ ਡੇਢ ਕੇ ਵਜੇ ਮੈਂ ਮੰਡੀ, ਪੁਰਾਣੀ ਮੰਡੀ ਸੀਗਾ ਕਿ ਬਾਬੇ ਖੇਤਰਪਾਲ ਕੋਲੇ। ਮੈਂ ਕਿ ਉੱਥੇ ਕੈਮਰੇ ਕੂਮਰੇ ਤੁਸੀਂ ਚੈੱਕ ਕਰਾਓ, ਪੜਤਾਲ ਕਰੋ ਜੀ, ਤੁਸੀਂ ਮੈਨੂੰ ਕਿਉਂ ਕੁੱਟੀ ਜਾਂਦੇ ਬਈ? ਉਹਨਾਂ ਨੇ ਜਮਾਂ ਰਹਿਮ ਨਹੀਂ ਕੀਤਾ ਕਿ ਜਮਾਂ ਵੀ ਰਹਿਮ ਕੀਤਾ ਹੋਵੇ।
ਅੱਛਾ।
ਮੇਰੇ ਸਾਰੇ ਕੱਪੜੇ ਦੇਖੋ ਖੂਨ ਨਾਲ ਸਾਰੇ ਲਿਬੜੇ ਹੋਏ ਆ, ਮੇਰਾ ਕੱਪੜੇ ਸਾਈਡ ਤੇ ਪਏ ਆ, ਦੇਖੋ ਤੁਸੀਂ। ਖੂਨ ਤੋਂ ਬੰਦ ਨਹੀਂ ਸੀਗਾ ਜੀ।
ਕਿੰਨੇ ਕੁ ਵਜੇ, ਕਿੱਦਣ ਦੀ ਘਟਨਾ ਤੇ ਕਿੰਨੇ ਕਿੰਨੇ?
ਇਹ ਜੀ ਕੱਲ੍ਹ ਦੀ ਗੱਲ, ਕੱਲ੍ਹ ਦੀ ਗੱਲ ਹੈਗੀ, ਦੋ ਢਾਈ ਤਿੰਨ ਵਜੇ ਚੱਕ ਕੇ ਲੈ ਗਏ ਮੈਨੂੰ। ਘੰਟੇ ਘੰਟੇ ਡੂਢ ਡੂਢ ਘੰਟੇ ਬਾਅਦ ਕੁੱਟਿਆ ਇਹਨਾਂ ਨੇ। ਗਿਆਰਾਂ ਵਜੇ ਸੁੱਟਤਾ ਜਾ ਕੇ ਮੈਨੂੰ ਉੱਥੇ ਮੁ- ਮੁਨੀ ਰਾਮ ਡੇਰੇ ਕੋਲੇ ਸੁੱਟ ਗਏ।
ਫਿਰ ਇਹਨਾਂ ਨੇ ਕਿਤੇ ਸੈਰ ਸੂਰ ਕਰਦੇ, ਇਹਨਾਂ ਨੂੰ ਪਤਾ ਨਹੀਂ ਲੱਗਿਆ, ਮੈਨੂੰ ਚੱਕ ਕੇ ਲਿਆਏ। ਗੁਆਂਢੀ ਮੈਨੂੰ ਚੱਕ ਕੇ ਕਰਦੇ ਮੇਰੇ ਬਾਹਰ ਗਏ ਹੋਏ ਸੀਗੇ ਤੇ ਇਹ ਚੱਕ ਕੇ ਮੈਨੂੰ ਇਹਨਾਂ ਨੇ ਦਾਖਲ ਦੂਖਲ ਕਰਾਇਆ ਆ ਕੇ।
ਟਰੱਕ ਪਿੱਛੇ ਵੀ ਤਿੰਨ ਬੰਨਿਆ ਸੀ?
ਹਾਂਜੀ, ਟਰੈਕ ਪਿੱਛੇ ਚੰਗੀ ਤਰ੍ਹਾਂ ਬੰਨਿਆ ਇਹਨਾਂ ਨੇ, ਮੈਨੂੰ ਘੜੀਸਿਆ ਆ, ਮੇਰੇ ਸਾਰੇ ਘੜੀਸ ਪਈ ਹੋਈ ਆ, ਮੇਰੀ ਲਾਸ਼ਾਂ ਪਈਆਂ ਹੋਈਆਂ ਪਿੱਛੇ ਤੇ ਬਹੁਤ ਬੁਰਾ ਹਾਲ ਹੋਇਆ ਪਿਆ ਵੀ। ਮੈਂ ਇਹਨਾਂ ਨੂੰ ਇਹੀ ਗੱਲ ਕਿਹਾ ਵੀ ਮੇਰਾ ਕਸੂਰ ਕੋਈ ਹੈ ਨਹੀਂ, ਕੋਈ ਕਸੂਰ ਹੈ ਨਹੀਂ। ਮੈਂ ਚੀਕਾਂ ਮਾਰਦਾ ਰਿਹਾ ਕਿ ਵੀ ਮੇਰਾ ਕੋਈ ਕਸੂਰ ਨਹੀਂ ਹੈਗਾ, ਵੀ ਤੁਸੀਂ ਪੜਤਾਲ ਕਰੋ, ਮੇਰਾ ਕੋਈ ਕਸੂਰ ਨਹੀਂ। ਇਹੀ ਗੱਲ ਕਹੀ ਗਿਆ, ਇਹਨਾਂ ਨੇ ਜਮਾ ਨਹੀਂ ਰਹਿਮ ਕਰਦਾ।
ਕੀ ਕੁਝ ਸੀਗਾ ਇਹਨਾਂ ਕੋਲੇ ਜਦੋਂ ਲੈ ਕੇ ਗਿਆ?
ਠੀਕ ਹੈ ਜੀ। ਹਾਂਜੀ, ਇਹਨਾਂ ਕੋਲੇ ਸੀਗਾ ਇੱਕ ਤਾਂ ਖੰਡਾ ਸੀਗਾ, ਖੰਡਾ ਸੀਗਾ ਇੱਕ ਤਾਂ, ਤੇ ਦੋ ਤਿੰਨ ਦਸਤੇ ਸੀਗੇ ਤੇ ਡੰਡੇ ਸੀ ਦੂਜੇ ਜਿਹੜੇ ਉਹ ਹੁੰਦੇ ਬੈਸਬਾਲ ਜੇ, ਉਹ ਸੀਗੇ ਵੀ। ਸੱਤ ਅੱਠ ਜਣੇ ਸੀਗੇ ਵੀ, ਚਾਰ ਇੱਕ ਜਣ ਖੰਡਾ ਇੱਕ ਜਣੇ ਕੋਲੇ ਸੀਗਾ ਤੇ ਮੇਰੇ ਇੱਥੇ ਮਾਰਿਆ ਹੈਗਾ ਉਹਨਾਂ ਨੇ ਤੇ ਸਾਰਾ ਹੱਥ ਪਾਟਾ ਮੇਰਾ ਆ।
ਹੂੰ
ਮੇਰੀ ਲੱਤ ਵੀ ਵੇਖੋ ਤੁਸੀਂ, ਟਾਂਕੇ ਆਏ ਹੋਏ ਆ ਤੇ ਸਾਰਾ ਮੇਰਾ ਫ੍ਰੈਕਚਰ ਹੋਇਆ ਪਿਆ ਸਾਰਾ। ਤੇ ਚੱਪਲਾਂ ਨਾਲ ਤੇ ਮੇਰੇ ਇੱਥੇ ਦੋਨੇ ਪਾਸੇ ਉਹ ਡੰਡਾ ਰੱਖ ਕੇ ਤੇ ਲੱਤਾਂ ਰੱਖੀਆਂ ਮੇਰੇ ਉੱਤੇ। ਆ ਦੇਖੋ ਨਿਸ਼ਾਨ ਹੈਗੇ ਮੇਰੇ ਆ ਵੇਖੋ।
ਹੂੰ ਅੱਛਾ।
ਮੈਂ ਕਿ ਬਈ ਮੇਰਾ ਇੰਨਾ ਕਿਉਂ ਰਹਿਮ ਕਰ, ਵੀ ਰਹਿਮ ਖਾ ਲਓ ਵੀ, ਇੰਨਾ ਇੰਨਾ ਕਸੂਰ ਨਹੀਂ ਹੁੰਦਾ ਵੀ ਬੰਦੇ ਨੂੰ ਤੁਸੀਂ ਐਵੇਂ ਕੁੱਟੀ ਜਾਂਦੇ ਹੋ ਇੰਨਾ। ਬਈ ਮੈਂ ਨਹੀਂ ਕੀਤਾ, ਮੈਂ ਨਹੀਂ ਕੀਤਾ। ਕਹੀ ਆ ਬਈ ਕੋਈ ਕਹਿੰਦਾ ਵੀ ਬੰਦੇ ਦਸ, ਬੰਦੇ ਦਸ। ਮੈਂ ਕਿਹਾ ਬਈ ਨਹੀਂ ਕੀਤਾ, ਮੈਂ ਨਹੀਂ ਕੀਤਾ, ਮੈਨੂੰ ਪਤਾ ਹੀ ਨਹੀਂ ਕੋਈ ਗੱਲਬਾਤ ਦਾ ਵੀ ਕੋਈ ਗੱਲਬਾਤ। ਉਹਨਾਂ ਜਮਾ ਰਹਿਮ ਨਹੀਂ ਖਾਇਆ ਵੀ, ਇੰਨਾ ਬੁਰਾ ਕੁੱਟਿਆ ਵੀ ਮੈਨੂੰ ਗੱਡੀ 'ਚ ਪਾ ਕੇ ਵੀ ਘੜੀਸਿਆ ਵੀ। ਉਦੋਂ ਵੀ ਗਏ, ਬਹੁਤ ਜਨਤਾ ਨੇ ਵੀਡੀਓ ਬਣਾਈਆਂ, ਵਾਇਰਲ ਕੀਤੀਆਂ।
ਕੰਮ ਕੀ ਕਰਨਾ?
ਹਾਂਜੀ, ਅਸੀਂ ਪੱਲੇ ਪੁੱਲੇਦਾਰੀ ਜਾਂਦਾ ਹੁੰਦਾ ਜੀ।
ਕੰਮ ਕੀ?
ਠੀਕ ਹੈ ਜੀ, ਕਦੇ ਗੱਡੀਆਂ ਗੁੱਡੀਆਂ 'ਚ ਜਾ ਵੜਦਾ ਹੁੰਦਾ।
ਇਹ ਜਿਹੜੇ ਦੋਸ਼ ਲਾਏ ਤੁਹਾਡੇ ਗੱਟਿਆਂ ਤੇ, ਕਿੰਨੇ ਗੱਟਿਆਂ ਦਾ ਦੋਸ਼ ਲਾਇਆ ਸੀਗਾ, ਕੀ ਕਹਿੰਦੇ ਸੀ?
ਇਹ ਕਹਿੰਦੇ ਵੀ ਵੀਹ ਬਾਈ ਗੱਟੇ ਮੋਟਰਸਾਈਕਲ ਤੁਸੀਂ ਲੈ ਕੇ ਗਏ ਆ, ਕਹਿੰਦਾ ਘੰਟੇ ਦੇ ਵਿੱਚ ਵਿੱਚ ਗੱਲ, ਘੰਟੇ ਦੇ ਵਿੱਚ ਵਿੱਚ ਕਹਿੰਦਾ ਕੰਮ ਹੋਇਆ। ਮੈਂ ਕਿਹਾ ਇੰਨੇ ਗੱਟੇ ਕਿਵੇਂ ਲੈ ਜਾਂਗੇ ਅਸੀਂ, ਦੱਸੋ ਸਾਨੂੰ ਕੀ ਸਾਈਕਲ ਮੰਗਣ ਨਹੀਂ ਦਿੰਦਾ, ਮੋਟਰਸਾਈਕਲ ਕਿੱਥੇ ਲੈ ਜਾਈਏ ਅਸੀਂ? ਅਸੀਂ ਕਹੀ ਗਏ ਵੀ ਛੱਡ ਦਿਓ ਸਾਨੂੰ, ਵੀ ਮੇਰਾ ਕੋਈ ਕਸੂਰ ਹੈ ਨਹੀਂ ਵੀ। ਉਹਨਾਂ ਜਮਾ ਨਹੀਂ ਛੱਡਿਆ ਬਈ, ਕੁੱਟੀ ਗਏ, ਕੁੱਟੀ ਗਏ, ਡੰਡੇ ਮਾਰ ਬੁਰਾ ਹੀ ਗਿਆ ਤੇ ਕੱਪ ਮਾਰਿਆ, ਮੇਰੇ ਸੱਤ ਅੱਠ ਟਾਂਕੇ ਆਏ ਹੋਏ ਆ। ਤੇ ਇੱਧਰ ਦੇਖੋ ਸਾਰਾ ਕੁਝ ਬੁਰਾ ਹਾਲ ਹੋਇਆ, ਮੇਰੇ ਸਾਰੇ ਖੂਨ ਨਾਲ ਕੱਪੜੇ ਲਿਬੜੇ ਹੋਏ ਆ।
ਕਿਹਨੇ ਛੁਡਾਇਆ? ਕਿੱਥੇ
ਹਾਂਜੀ, ਕਿਸੇ ਨੇ ਨਹੀਂ ਛੜਾਇਆ, ਸਭ ਤਮਾਸ਼ਾ ਦੇਖੀ ਗਈ, ਵੀਡੀਓ ਬਣਾਈ ਗਈ। ਕਿਸੇ ਨੇ ਨਹੀਂ ਕਿਹਾ ਵੀ ਛੱਡ ਦਿਓ, ਚਲੋ ਇੰਨਾ ਨਹੀਂ ਕੁੱਟੀ ਦਾ ਹੁੰਦਾ ਜਾਂ ਨਹੀਂ ਕੁੱਟੀ ਦਾ ਵੀ ਜਿਹੜਾ ਕੁਛ ਹੋ ਗਿਆ ਵੀ ਪੁਲਿਸ ਕਾਰਵਾਈ ਕਰੋ, ਜੋ ਕਰੋ। ਕਿਸੇ ਨੇ ਕੋਈ ਗੱਲ ਹੀ ਨਹੀਂ ਕਹੀ ਵੀ ਮੈਂ ਕਿ ਵੀ ਮੈਨੂੰ ਮੈਂ ਕੋਈ ਛੱਡ ਦੋ ਇਹ ਗੱਲ ਵੀ ਮੈਂ ਮੈਂ ਨਹੀਂ ਕੀਤਾ, ਮੈਂ ਨਹੀਂ ਕੀਤਾ।
ਕਿੱਥੇ ਸੱਟਾਂ ਲੱਗੀਆਂ, ਕਿੱਥੇ ਕਿੱਥੇ ਲੱਗੀਆਂ?
ਆਹ ਵੇਖੋ ਜੀ, ਆਹ ਦੇਖੋ ਜੀ, ਸਾਰਾ ਫ੍ਰੈਕਚਰ ਹੋਇਆ ਪਿਆ।
ਅਹ ਤੇ ਪੁਲਿਸ ਆਈ ਹੈ?
ਹਾਂਜੀ, ਪੁਲਿਸ ਪੁਲਿਸ ਕੋਈ ਨਹੀਂ ਆਈ ਹੈਗੀ। ਪੰਪ ਕੋਲੇ ਦੋ ਮੁਲਾਜ਼ਮ ਖੜੇ ਸੀ ਉੱਥੇ, ਠੀਕ ਹੈ ਜੀ। ਉੱਥੇ ਉਹਨਾਂ ਨੇ ਵੀ ਕੁਛ ਵੀ ਉਹਨਾਂ ਨੇ ਵੀ ਨਹੀਂ ਕਿਹਾ, ਪਤਾ ਨਹੀਂ ਕਿਹੜੇ ਆਏ ਸੀ ਕਿਹੜੇ ਨਹੀਂ ਸੀ, ਸਾਨੂੰ ਪਤਾ ਪਿੰਡਾਂ ਵਾਲੇ ਸੀ ਕਿਹੜੇ ਸੀਗੇ, ਉਹਨਾਂ ਨੇ ਵੀ ਨਹੀਂ। ਮੈਂ ਕਿ ਚਲੋ ਇਹ ਮਾੜੀ ਮੋਟੀ ਹੈਲਪ ਹੈ, ਉਹਨਾਂ ਨੂੰ ਵੀ ਕਿਹਾ ਵੀ ਜਨਾਬ ਮੇਰਾ ਕੋਈ ਕਸੂਰ ਹੈ ਨਹੀਂ। ਆਹ ਬਾਦਸ਼ ਆਹ ਪੰਪ ਬਾਦਸ਼ਾਹ ਦਾ ਸੀ, ਪਤਾ ਨਹੀਂ ਕਿਹੜਾ ਆਹ ਜਲਾਲਾਬਾਦ ਰੋਡ ਤੇ ਹੈਗਾ ਜੀ। ਹਾਂਜੀ, ਕਿਸੇ ਨੇ ਨਹੀਂ ਛੁਡਾਇਆ ਕਿਸੇ ਨੇ।
ਕੀ ਮੰਗ ਕੀ ਕਰਦੇ ਹੋ?
ਬਾਈ ਮੰਗ ਕੀ, ਬਸ ਮੇਰਾ ਕਸੂਰ ਇਨਸਾਫ ਹੋਵੇ ਬਸ, ਹੋਰ ਕੁਛ ਨਹੀਂ। ਅਸੀਂ ਗਰੀਬ ਬੰਦੇ ਅਸੀਂ।
ਇਹ ਸੋਨੂ ਸਾਡੇ ਮੁੰਡੇ ਕੋ ਦੋਸਤ ਹੈਗਾ ਤੇ ਸਾਡੇ ਮੁੰਡਾ ਨਾ ਘਰੇ ਆਇਆ, ਕਹਿੰਦੇ ਤੇਰਾ ਮੁੰਡਾ ਕਿੱਥੇ ਹੈ, ਉਹ ਕਿੱਥੇ ਹੈ? ਅਸੀਂ ਕਹਿੰਦੇ ਅੰਦਰ ਵੜਿਆ, ਅਸੀਂ ਬੂਹਾ ਨਹੀਂ ਖੋਲਿਆ, ਇਹਨਾਂ ਧੱਕਾ ਮਾਰਿਆ, ਬੂਹਾ ਖੋਲਾਇਆ। ਅਸੀਂ ਜਦੋਂ ਬੂਹਾ ਖੋਲਿਆ, ਕਹਿੰਦੇ ਅਸੀਂ ਚੱਕ ਕੇ ਲੈ ਕੇ ਜਾਏ ਤੇ ਸੋਨੂ ਮਿਲ ਗਿਆ ਬਾਹਰ। ਸੋਨੂ ਚੱਕ ਕੇ ਲੈ ਜਾ ਕੇ ਗਲੀ 'ਚ ਕੁੱਟਣ ਲੱਗੇ, ਕੁੱਟ ਕੇ ਘਰ 'ਚ ਵਹਾ ਲਿਆ, ਵਹਾ ਕੇ ਤੇ ਲੈ ਗਏ ਪਤਾ ਨਾ ਕਿੱਧਰ। ਸੋਨੂ ਕੋ ਲੈ ਜਾ ਕੇ ਗੁਰੂ ਨਾਨਕ ਕਾਲਜ ਕੱਢਿਆ ਜਾ ਕੇ ਤੇ ਕਹਿੰਦੇ ਜਾ ਕੇ ਕਹਿੰਦੇ ਨਾ ਇਹਨੂੰ ਗੱਡੀ ਨਾਲ ਖੜੀਚਿਆ, ਖੜੀਚ ਕੇ ਕੁੱਟਿਆ, ਬੰਨਿਆ ਤੇ ਇਹਦੇ ਨਾਲ ਕਹਿੰਦੇ ਬਹੁਤ ਅਤਿਆਚਾਰ ਕੀਤਾ, ਜ਼ਖਮ ਵੱਢ ਕੇ ਤੇ ਉਹ ਜ਼ਖਮ 'ਚ ਫਿਰ ਡੰਡੇ ਮਾਰੇ। ਫਿਰ ਉਹਨਾਂ ਨੂੰ ਕਹਿੰਦਾ, ਕਹਿੰਦੇ ਹੁਣ ਤੈਨੂੰ ਨਾ ਵੱਢ ਦੂੰਗਾ, ਮੈਂ ਮਾਰ ਦੂੰਗਾ। ਬਾਅਦ 'ਚ ਕਹਿੰਦਾ ਨਾ ਜਨਾਨੀਆਂ ਨੂੰ ਕਹਿੰਦੇ ਫੜਾਊਂਗਾ। ਸਾਨੂੰ ਧਮਕਾਉਣੀਆਂ ਵਾਧੂਆਂ ਦਿੱਤੀਆਂ ਜਨਾਬ ਜੀ। ਅਸੀਂ ਨਾ ਪੁਲਿਸ ਪ੍ਰਸ਼ਾਸਨ ਤੇ ਇਹ ਗੱਲ ਕਰਦੇ।
ਜਾਣਦੇ ਸੀ ਬੰਦੇ? ਜਾਣਦੇ ਸੀ ਬੰਦੇ ਜੀ?
ਮੈਂ ਨਹੀਂ ਜਾਂਦੇ ਸੀ ਉਹਨਾਂ ਨੂੰ।
ਕਿੰਨੇ ਕੁ ਜਾਣੇ ਸੀ?
ਚਾਰ ਜਣੇ ਸੀ ਆਪਣੇ ਘਰ 'ਤੇ ਤੇ ਚਾਰ ਜਣੇ ਆਏ, ਅੰਦਰ ਬੜੇ ਆ।
ਕੀ ਕੁਛ ਸੀ ਉਹਨਾਂ ਦੇ ਕੋਲੇ?
ਉਹਨਾਂ ਕੋਲ ਉਹੀ ਡੰਡੇ ਸੀਗੇ ਲੋਹੇ ਕੇ, ਕਿਰਪਾਨ ਸੀ ਔਰ ਕਾਨਾ ਦੂਜੇ ਨਾਲ ਧਮਕਾਉਣੀਆਂ ਵਾਧੂ ਦਿੱਤੀਆਂ ਸਾਨੂੰ। ਬੁੜੀਆਂ ਸੀ, ਮੇਰੀ ਵਹੁਟੀਆਂ ਦੋਵੇਂ। ਅਸੀਂ ਹੱਥ ਵੀ ਜੋੜੇ ਉਹਨਾਂ ਕੇ, ਹੱਥ ਵੀ ਫੇਰਿਆ ਵੀ ਬੇਟਾ ਹੈ ਮੇਰਾ ਪੁੱਤ।
ਕਿੱਦਣ ਦੀ ਗੱਲ ਹੈ? ਕਿੱਦਣ ਦੀ ਗੱਲ ਹੈ?
ਇਹ ਹੈਗਾ ਹੀ ਪਰਸੋਂ ਕੀ ਗੱਲ।
ਅਹ ਕਿੰਨੇ ਵਜੇ ਦੀ ਘਟਨਾ?
ਇਹ ਹੈਗੀ ਢਾਈ ਤਿੰਨ ਕੀ ਟਾਈਮ ਹੋਊਗਾ। ਅਸੀਂ ਸੁੱਤੇ ਪਏ ਸੀ ਜਨਾਬ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਵੀ ਸਾਡੇ ਬੱਚੇ ਨੂੰ ਕੋਈ ਗੱਲ ਹੁੰਦੀ, ਇਹ ਭੱਜ ਕੇ ਸਾਡੇ ਬੱਚੇ ਨੂੰ ਕੁੱਟਣ ਨੂੰ ਪੈਂਦੇ। ਵੀ ਅਸੀਂ ਕਹਿੰਦੇ ਵੀ ਮੇਰੇ ਬੱਚੇ ਨਾਲ ਖਿਲਾਫ ਕੋਈ ਗੱਲ ਨਾ ਕਰਨ, ਵੀ ਜੋ ਕਰੇ ਉਹ ਭਰੇ, ਨਾ ਜਾਏ ਤਾਂ ਸਾਨੂੰ ਨਾ ਦੁਖੀ ਕਰੋ।
ਠੀਕ ਐਵੇਂ ਸੀਗਾ, ਅਸੀਂ ਨਾ ਗਲੀ 'ਚ ਵੈਸੇ ਹੀ ਖਾਣਾ ਪੀਣਾ ਖਾ ਕੇ ਗੇੜੇ ਜੇ ਕੱਟਦੇ ਸੀਗੇ। ਇੱਕ ਕਾਰ ਤੇ ਚਾਰ ਪੰਜ ਬੰਦੇ ਸੀਗੇ ਤੇ ਇਹਨਾਂ ਨੂੰ ਗਲੀ 'ਚ ਸਿੱਟਤਾ। ਅਸੀਂ ਭੱਜ ਕੇ ਦੇਖਣ ਗਏ ਆ ਤੇ ਇਹਨਾਂ ਦੇ ਖੂਨ ਹੱਥ ਪੈਰ ਤੇ ਸਾਰੇ ਦੇ ਡੁੱਲੀ ਜਾਂਦਾ ਸੀਗਾ। ਮਾੜਾ ਮੋਟਾ ਅਸੀਂ ਜਾਣਦੇ, ਅਸੀਂ ਕਿਰਾਏਦਾਰ ਹੈਗੇ ਆ। ਇਹ ਘਰੇ ਆਏ, ਅਸੀਂ ਇਹਨਾਂ ਨੂੰ ਲਿਜਾ ਕੇ ਸਿਟੀ ਲੈ ਕੇ ਗਏ ਆ। ਰਾਤ ਨੂੰ ਰਿਪੋਰਟ ਲਿਖਾਈ ਆ, ਉਹਨਾਂ ਨੇ ਸਾਨੂੰ ਭੇਜਿਆ। ਅਸੀਂ ਇਕੱਲੇ ਰਾਤ ਨੂੰ ਸਰਕਾਰੀ ਹਸਪੀਟਲ ਤੇ ਦਾਖਲ ਕੀਤਾ ਆ ਕੇ, ਸਾਡੇ ਨਾਲ ਕੋਈ ਵੀ ਨਹੀਂ ਸੀਗਾ। ਤੇ ਸਵੇਰ ਤੋਂ ਸ਼ਾਮ ਤੱਕ ਹਜੇ ਵੀ ਕੋਈ ਗੱਲਬਾਤ ਉੱਧਰ ਦੀ ਨਹੀਂ ਹੈਗੀ ਆ।
ਕੋਈ ਕਾਰਵਾਈ ਨਹੀਂ ਹੁੰਦੀ ਪਈ ਸਾਡੀ। ਪੁਲਿਸ ਕੋਈ ਵੀ ਸਾਡੀ ਸੁਣਵਾਈ ਨਹੀਂ ਕਰਦੀ ਪਈ।
ਨਾ ਪੁਲਿਸ ਨੇ ਕੁਝ ਪੁੱਛਿਆ, ਨਾ ਕੁਝ ਕੀਤਾ।
ਦੋ ਦਿਨ ਹੋ ਗਏ ਸਾਨੂੰ ਭੱਜਦਿਆਂ ਨੂੰ, ਕੋਈ ਪੁਲਿਸ ਨਾ ਸਾਡਾ ਕੋਈ ਕੋਈ ਪਤਾ ਲੈਣ ਆਉਂਦੀ ਪਈ ਹੈ।
ਹਾਂਜੀ, ਤੇ ਅਸੀਂ ਉੱਧਰੋਂ ਜਾ ਕੇ ਸਵੇਰੇ ਵੀ ਆਏ, ਅਸੀਂ ਤਿੰਨ ਚਾਰ ਘੰਟੇ ਪਏ ਰਹੇ ਆ। ਉਹਨਾਂ ਨੇ ਕਿਹਾ ਫੋਨ ਕੀਤਾਂਗੇ, ਨਾ ਸਾਨੂੰ ਕੋਈ ਫੋਨ ਕੀਤਾ, ਨਾ ਕੋਈ ਗੱਲਬਾਤ ਹੈਗੀ ਆ। ਤੇ ਹੁਣ ਸ਼ਾਮ ਨੂੰ ਸਾਨੂੰ ਇਹ ਕੁਝ ਕਰਨਾ ਪਿਆ।
ਕੀ ਮੰਗ ਕਰਦੇ ਹੋ?
ਹੁਣ ਕੀ ਮੰਗ ਆ ਅਸੀਂ? ਸਾਡੀ ਤਾਂ ਆਹੀ ਮੰਗ ਹੈਗੀ ਆ, ਮਤਲਬ ਜਿਹੜਾ ਕੁਝ ਹੈਗਾ, ਜਿਨ੍ਹਾਂ ਨੇ ਕੀਤਾ ਨਹੀਂ ਕੀਤਾ ਹੈਗਾ, ਉਹਨਾਂ ਦਾ ਦੇਖੋ ਜਿਹੜਾ ਕੁਝ ਹੈਗਾ ਸਬੂਤ ਆਪਦਾ ਹੈਗਾ ਲਿਆ ਕੇ, ਪਰ ਇਹ ਨਜਾਇਜ਼ ਕੰਮ ਨਾ ਕਰੋ।
ਕੋਈ ਗੱਲ ਹੁੰਦੀ ਸਾਡੇ ਗਰੀਬ ਘਰੇ ਆ ਕੇ ਜਾਏ ਬੱਚੇ ਤੇ ਇਹ ਗੱਲ ਥੋੜੀ ਨਹੀਂ ਹੁੰਦੀ।
ਇਸ ਪੂਰੇ ਮਾਮਲੇ ਸੰਬੰਧੀ ਜਦੋਂ ਥਾਣਾ ਸਿਟੀ ਦੇ ਐਸਐਚਓ ਵਰੁਣ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਸਾਡੇ ਧਿਆਨ ਦੇ ਵਿੱਚ ਇੱਕ ਵੀਡੀਓ ਆਈ, ਜਿਸ ਦੇ ਵਿੱਚ ਇੱਕ ਨੌਜਵਾਨ ਨੂੰ ਟਰਾਲੇ ਪਿੱਛੇ ਘੜੀਸਿਆ ਜਾ ਰਿਹਾ ਸੀ, ਤਾਂ ਉਸ ਦੀ ਸਾਡੇ ਕੋਲ ਐਮਐਲਆਰ ਆ ਚੁੱਕੀ ਹੈ, ਤਾਂ ਜੋ ਵੀ ਬਣਦੀ ਕਾਰਵਾਈ ਹੋਵੇਗੀ ਉਹ ਕੀਤੀ ਜਾਵੇਗੀ।
ਹਾਂਜੀ, ਇੱਕ ਵੀਡੀਓ ਆਈ ਹੈ ਜਿਹੜੀ ਸਾਹਮਣੇ ਆਈ ਹੈ ਸਾਡੇ ਵੀ ਇੱਕ ਲੜਕਾ ਹੈਗਾ ਜਿਸ ਨੂੰ ਟਰਾਲੇ ਦੇ ਪਿੱਛੇ ਘੜੀਸਿਆ ਤੇ ਉਹਦੇ ਸੰਬੰਧ 'ਚ ਸਾਡੇ ਕੋਲ ਜਿਹੜੀ ਐਮ ਐਲ ਆਰ ਆਈ ਹੈ ਤੇ ਅਸੀਂ ਉਹ ਲੜਕੇ ਦੀ ਸਟੇਟਮੈਂਟ ਲਿਖ ਕੇ ਜੋ ਐਸ ਪਰ ਲਾਅ ਬਣਦਾ ਉਹ ਕਰਾਂਗੇ।
ਇਹ ਕੀ ਕਾਰਨ ਕੀ ਸੀ ਜੀ, ਕਿਉਂ ਘੜੀਸਿਆ ਗਿਆ ਉਹਨੂੰ?
ਇਹ ਕਾਰਨ ਇਹ ਸੀ, ਉਹ ਕਹਿੰਦੇ ਆ ਵੀ ਇਹ ਜਿਹੜਾ ਇਲਜ਼ਾਮ ਲਗਾ ਰਹੇ ਸੀ ਦੂਸਰੀ ਪਾਰਟੀ ਵੀ ਉਹ ਵੀਡੀਓ ਦੇ ਵਿੱਚ ਹੀ ਵੇਖਿਆ ਜਾ ਰਿਹਾ, ਜਿਹੜਾ ਦੂਸਰੀ ਪਾਰਟੀ ਇਲਜ਼ਾਮ ਲਾ ਰਹੀ ਹੈ ਵੀ ਜਿਹੜਾ ਇਹਨੇ ਕੋਈ ਗੱਟੇ ਕੋਈ ਚੋਰੀ ਕੀਤੇ ਆ, ਉਹ ਹਜੇ ਕੋਈ ਕਲੈਰਿਟੀ ਹੈਗੀ ਉਸ 'ਚ ਮਾਮਲੇ 'ਚ।
ਤੇ ਕੋਈ ਬੰਦੇ ਦੀ ਪਛਾਣ ਹੋਈ ਹੈ ਜਾਂ ਕੋਈ ਮਾਮਲਾ ਦਰਜ ਹੋਇਆ?
ਹਾਂ, ਉਹਦੀ ਸਟੇਟਮੈਂਟ ਲੜਕੇ ਦੀ ਆਪਾਂ ਲਿਖ ਕੇ ਨਾ ਸਾਰੀ, ਜਦੋਂ ਲੜਕੇ ਦੀ ਸਟੇਟਮੈਂਟ ਲਿਖਾਂਗੇ, ਉਹ ਸਾਰਾ ਕੁਝ ਦੱਸੂ ਕੀ ਮੈਟਰ ਕੀ ਨਹੀਂ ਸੀ।
ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ, S M Z News.